ਕਿਸੇ ਮਟੀਰੀਅਲ ਦੀ JE ਨੇ ਸਟੋਰ 'ਚੋਂ ਵਾਪਸ ਨਹੀਂ ਹੋਣਾ। ਉਹ ਕਹਿੰਦੇ ਮੈਂ ਜਿੱਥੋਂ ਮਰਜ਼ੀ ਦਵਾਵਾਂ, ਮੈਂ ਮੋਗੇ ਤੋਂ ਮੰਗਾਵਾਂ, ਮੈਂ ਲੁਧਿਆਣਾ ਮੰਗਾਵਾਂ, ਜਿੱਥੋਂ ਮਰਜ਼ੀ ਮੈਂ ਤੁਹਾਨੂੰ ਮੰਗਾ ਕੇ। ਹਕੀਮਾਂ ਗੇਟ PSPCL ਇਲਾਕੇ ਦੇ ਵਿੱਚ ਜਿਸ ਤਰ੍ਹਾਂ ਹੁਣ ਸਰਕਾਰ ਦੀਆਂ ਸਖਤ ਹਦਾਇਤਾਂ ਨੇ ਕਿ ਜਿਹੜੀਆਂ ਵੀ ਪਿਛਲੀ ਵਾਰੀ ਗਰਮੀਆਂ ਦੇ ਵਿੱਚ ਮੁਸ਼ਕਲਾਂ ਆਈਆਂ ਨੇ ਇਲਾਕੇ ਵਿੱਚ, ਕਿਧਰੇ ਕੇਬਲ ਸੜੀ ਆ, ਕਿਧਰੇ ਟਰਾਂਸਫਾਰਮਰ ਨਹੀਂ ਹੈਗਾ ਜਾਂ ਕੋਈ ਹੋਰ ਵੀ ਕਿਸੇ ਤਰੀਕੇ ਦੀ ਮੁਸ਼ਕਲ ਆਈ ਆ, ਅਤੇ ਉਹਦੇ ਸੰਬੰਧ ਵਿੱਚ ਸਰਕਾਰ ਵੱਲੋਂ ਸਾਨੂੰ ਸਖਤ ਦਿਸ਼ਾ ਨਿਰਦੇਸ਼ ਹੈਗੇ ਨੇ। ਉਹਦੇ ਸੰਬੰਧ 'ਚ ਸਾਰੇ ਐਸਟੀਮੇਟ ਬਣ ਗਏ ਨੇ ਅਤੇ ਅਸੀਂ ਸਮਾਨ ਵੀ ਤਕਰੀਬਨ 80% ਕਢਾ ਲਿਆ ਵਾ। ਜਿੱਥੇ ਕੇਬਲ 50 ਦੀ ਸੀ, ਉਹਦੀ ਜਗ੍ਹਾ 150 ਦੀ ਪਾ ਰਹੇ ਹਾਂ ਜੀ। ਜਿਹੜੀ ਜਗ੍ਹਾ 150 ਦੀ, ਉਹਦੀ ਜਗ੍ਹਾ 300 ਦੀ ਪਾ ਰਹੇ ਹਾਂ। ਜਿੱਥੇ ਟਰਾਂਸਫਾਰਮਰ ਦੀ ਕੋਈ ਲੋੜ ਆ, ਜਿੱਥੇ 100 ਦਾ ਨੂੰ ਵੱਡਾ ਕਰਕੇ 300 ਲਾਉਣਾ, ਉਹ ਲਾ ਰਹੇ ਹਾਂ ਜੀ। ਸਾਡੇ ਸ਼ਹਿਰ ਦੇ deputy chief engineer Khaira sir ਬਹੁਤ ਹੀ ਪੇਨ ਲੈ ਰਹੇ ਨੇ। ਤੋਂ ਬਗੈਰ ਸਾਡਾ ਇੱਕ ਮਹਿਕਮਾ ਵਾ APDRB, ਉਹ ਮਹਿਕਮਾ ਵੀ ਸਾਡੇ ਕੋਲ ਵਿਜ਼ਿਟ ਕਰਨ ਡਿਆ, ਲਗਾਤਾਰ ਹਫ਼ਤੇ ਤੋਂ ਆ ਰਿਹਾ ਵਾ। ਉਹਨਾਂ ਵੱਲੋਂ ਇਲਾਕੇ ਵਿੱਚ ਘੱਟੋ ਘੱਟ 50 ਟਰਾਂਸਫਾਰਮਰ ਹੋਰ ਲਾਏ ਜਾਣਗੇ। ਜਿੱਥੇ ਵੀ ਕਿਤੇ ਲੋੜ ਆ, ਉੱਥੇ ਮੋਟੀਆਂ ਕੇਬਲਾਂ ਸਾਰੀਆਂ ਸਾਡੇ JE ਸਾਹਿਬ ਨਾਲ ਜਾ ਜਾ ਕੇ ਉਹਨਾਂ ਨੂੰ ਦੇ ਐਸਟੀਮੇਟ ਬਣ ਗਏ ਆ, ਉਹਨਾਂ ਨੂੰ ਜਗ੍ਹਾ ਵਿਖਾ ਰਹੇ ਆ। ਉਹਨਾਂ ਵੱਲੋਂ ਕਹਿਣ ਦੇ ਅਨੁਸਾਰ 2 ਮਹੀਨੇ ਦੇ ਵਿੱਚ ਵਿੱਚ ਕੰਮ ਸ਼ੁਰੂ ਹੋ ਜਾਣਾ ਜੀ। 2 ਮਹੀਨੇ ਦੇ ਵਿੱਚ ਤਾਂ ਨਵੇਂ ਟਰਾਂਸਫਾਰਮਰ ਵੀ ਲੱਗਣਗੇ, ਸਭ ਕੁਛ ਹੋਏਗਾ ਜਿਹਾ ਵਾ। ਕਿਸੇ ਨੂੰ ਕੋਈ ਮੁਸ਼ਕਲ ਆ, ਕੋਈ ਮੀਟਰ ਸੜਿਆ, ਕੋਈ ਕੁਛ ਕਰਿਆ, ਸਾਨੂੰ ਦੱਸਣ ਉਸੇ ਵੇਲੇ। ਅਸੀਂ ਉਸੇ ਵੇਲੇ ਉਸੇ ਦਿਨ ਮੀਟਰ ਚੇਂਜ ਕਰਦੇ ਹਾਂ। ਹੁਣ ਇੰਨੇ ਸਾਡੇ ਕੋਲ ਮੀਟਰ ਹੈਗੇ ਆ ਤੇ ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਵੀ ਇਮਾਨਦਾਰੀ ਨਾਲ ਆਪਣਾ ਮੀਟਰ ਚਲਾਉਣ ਤੇ 300 ਯੂਨਿਟ ਬਹੁਤ ਜ਼ਿਆਦਾ ਹੁੰਦੇ ਆ ਤੇ ਉਹਨਾਂ ਦਾ ਬਿੱਲ ਜ਼ੀਰੋ ਆਏਗਾ। ਤੇ ਬਾਕੀ ਐਤਕੀ ਆਉਣ ਵਾਲੇ ਸਿਸਟਮ ਦੇ ਵਿੱਚ ਜਿਹੜੀ ਮਿਹਨਤ ਕਰ ਰਹੀ ਆ, ਲੋਕ ਵੀ ਤੁਹਾਨੂੰ ਆਪ ਹੀ ਦੱਸਣਗੇ ਜੀ, ਜੇ ਕਿਧਰੇ ਕੋਈ ਲੋੜ ਪੈਂਦੀ ਆ, ਕੋਈ ਫੋਨ ਭਾਵੇਂ ਅੱਧੀ ਰਾਤ। ਲਾਹੌਰੀ ਗੇਟ, ਖਜ਼ਾਨਾ ਗੇਟ, ਇਹਦੇ ਅੰਦਰਲੇ ਸਾਰੇ ਬਾਜ਼ਾਰ ਪੈਂਦੇ ਆ ਜੀ। ਉਸ ਤੋਂ ਬਾਅਦ ਤੁਸੀਂ ਆ ਜਾਓ ਜੀ ਆਪਣਾ ਭਗਤ ਚੌਂਕ ਤੇ ਦਾਣਾ ਮੰਡੀ ਵਾਲੇ ਪਾਸੇ ਨੂੰ ਚਲੇ ਜਾਈਏ, ਡੈਰੀਆਂ ਆ ਗਈਆਂ ਜੀ ਤੇ ਗੁਰਬਖਸ਼ ਨਗਰ ਆ ਗਿਆ। ਗੁਰਬਖਸ਼ ਨਗਰ ਵਾਲੇ ਅੱਗੇ ਤੱਕ ਰੋਡ ਸਾਰੀ ਜਿਹੜੀ ਜਾਂਦੀ ਝਬਾਲ ਰੋਡ ਨੂੰ, ਆਨੰਦ ਵਿਹਾਰ ਹੋ ਗਿਆ ਜੀ। ਆਨੰਦ ਵਿਹਾਰ ਦੋ ਨੇ, ਇੱਕ ਸੱਜੇ ਪਾਸੇ, ਇੱਕ ਖੱਬੇ ਪਾਸੇ। ਡੰਪ ਦਾ ਏਰੀਆ ਵੀ ਸਾਡੇ ਕੋਲ ਆ ਜੀ ਸਾਰਾ। ਤੇ ਇੱਧਰ ਸ਼ਹਿਰ ਦੇ ਅੰਦਰਲੇ ਚੌਂਕ ਚਿੜਾ, ਹੋਰ ਕਿਹੜੇ ਸੀ ਆਪਣੇ, ਇੰਦਰਾ ਕਲੋਨੀ, ਭਗਤਾਂ ਵਾਲੇ, ਗੁਰਬਖਸ਼ ਨਗਰ, ਇਹ ਸਾਰੇ ਏਰੀਏ ਸਾਡੇ ਕੋਲ ਪੈਂਦੇ ਨੇ ਜੀ। ਡਿਪਟੀ ਚੀਫ ਇੰਜੀਨੀਅਰ ਖਹਿਰਾ ਸਾਹਿਬ ਬਹੁਤ ਵਧੀਆ ਨੇ। ਉਹ ਜੇ ਸਾਨੂੰ ਕਿਧਰੇ ਲੋੜ ਪੈਂਦੀ ਨਾ, ਦੋ ਤਿੰਨ ਦਫ਼ਤਰਾਂ ਦਾ, ਭਾਵੇਂ ਮਾਲ ਮੰਡੀ ਦਾ ਦਫ਼ਤਰ ਹੋਵੇ, ਭਾਵੇਂ ਕੋਈ ਹੋਰ ਦਫ਼ਤਰ ਹੋਵੇ, ਉੱਥੋਂ ਦੋ ਤਿੰਨ ਦਫ਼ਤਰਾਂ ਦਾ ਸਟਾਫ ਇਕੱਠਾ ਕਰਕੇ ਭੇਜ ਦਿੰਦੇ ਵੀ ਆਹ ਲਓ ਯਾਰ, ਕੇਬਲ ਪਾਉਣੀ ਅੱਜ 100 ਮੀਟਰ, ਆਹ ਲਓ ਤੁਹਾਨੂੰ ਸਟਾਫ ਦੇਤਾ, ਪਵਾਓ। ਬਹੁਤ ਵਧੀਆ ਕੋਆਪਰੇਟ ਕਰ ਰਹੇ ਆ ਤੇ ਬਹੁਤ ਵਧੀਆ ਹੁਣ ਸਾਡੇ ਅਫਸਰ ਇਹੋ ਜਿਹੇ, ਮੈਂ ਕਹਿੰਦਾ ਵੀ ਮੇਰੀ ਲਾਈਫ 'ਚ ਇੰਨੀ ਨੌਕਰੀ ਕੀਤੀ ਆ।
ਇਲਾਕੇ 'ਚ ਵੀ ਗਏ ਆ, ਤੁਹਾਡੀ ਸਿਫਤ ਮਿਲੀ ਵੇਖਣ ਲੋਕੇ 'ਚ ਆ ਪਹੁੰਚ ਜਾਂਦੇ ਜਿਹੜੇ ਕਰਮਚਾਰੀ ਹੈਗੇ।
ਬਿਲਕੁਲ ਬਿਲਕੁਲ ਸਰ, ਜੋ ਵੀ ਕਿਸੇ ਨੂੰ ਮੁਸ਼ਕਲ ਆਉਂਦੀ ਆ, ਉਸੇ ਵੇਲੇ JE ਸਾਹਿਬਾਨ, ਮੇਰੀ ਟੀਮ ਬੜੀ ਵਧੀਆ ਵਾ, ਸਾਰੇ ਜਣੇ ਅਸੀਂ ਚਲੇ ਜਾਈਦਾ ਉਸੇ ਵੇਲੇ ਜਾ ਕੇ ਤੇ ਸਾਰਿਆਂ ਦਾ ਜੋ ਵੀ ਪ੍ਰੋਬਲਮ ਹੋਵੇ, ਭਾਵੇਂ ਕੇਬਲ ਸੜੀ, ਭਾਵੇਂ ਅੱਧੀ ਰਾਤ ਨੂੰ ਸੜੀ ਆ, ਅਸੀਂ ਕੇਬਲ ਪਾ ਕੇ ਦਿੰਦੇ ਹਾਂ। ਜਦੋਂ ਵੀ ਕਿਸੇ ਨੂੰ ਮੁਸ਼ਕਲ ਹੋਵੇ, ਫਿਰ ਵਾਰ-ਵਾਰ ਬੇਨਤੀ ਕਰ ਰਿਹਾ, ਮੈਨੂੰ ਜਦੋਂ ਮਰਜ਼ੀ ਫੋਨ ਕਰੋ।
ਅਸੀਂ ਹਾਜ਼ਰ ਹਾਂ, ਕੋਈ ਪਬਲਿਕ ਨੂੰ ਕੋਈ ਮੁਸ਼ਕਲ ਨਹੀਂ ਆਉਣ ਦਿੱਤੀ ਜਾਊਗੀ। ਜੇ ਕਿਸੇ ਦਾ ਮੀਟਰ ਸੜਿਆ ਵਾ, ਸਾਨੂੰ ਆਉਣ, ਸਾਨੂੰ ਐਪਲੀਕੇਸ਼ਨ ਦੇਣ, ਅਸੀਂ ਤੁਰੰਤ ਮੀਟਰ ਚੇਂਜ ਕਰਾ ਕੇ ਦੇਵਾਂਗੇ। ਜੇ ਕਿਸੇ ਦਾ ਨਵਾਂ ਕਨੈਕਸ਼ਨ ਵੀ ਆ, ਉਹ ਵੀ ਅਸੀਂ ਪਹਿਲ ਦੇ ਆਧਾਰ 'ਤੇ ਲਵਾ ਰਹੇ ਹਾਂ। ਖਪਤਕਾਰਾਂ ਨੂੰ ਬੇਨਤੀ ਕਰ ਰਹੇ ਹਾਂ ਕਿ ਸਾਰੇ ਆਨਲਾਈਨ ਕਨੈਕਸ਼ਨ ਅਪਲਾਈ ਕਰੋ। ਹੁਣ ਤੇ ਖਪਤਕਾਰ PSPCL ਦੀ ਸਾਈਟ 'ਤੇ ਆਪਣੇ ਘਰੋਂ ਵੀ ਕਨੈਕਸ਼ਨ ਅਪਲਾਈ ਕਰ ਸਕਦੇ ਆ। ਜੋ ਡਾਕੂਮੈਂਟ ਚਾਹੀਦੇ ਆਨਲਾਈਨ ਆ ਜਾਂਦੇ ਆ ਵੀ ਆਹ ਡਾਕੂਮੈਂਟ ਚਾਹੀਦੇ, ਉਹ ਆਪਣੇ ਸਕੈਨ ਕਰਕੇ ਭੇਜ ਦੇਣ ਅਤੇ ਆਪਣਾ ਕਨੈਕਸ਼ਨ ਘਰੋਂ ਹੀ ਅਪਲਾਈ ਕਰ ਸਕਦੇ ਆ ਜੀ।
ਇਹ ਕਿੰਨਾ ਨੰਬਰ ਹੈਗਾ ਜੀ ਹੈਲਪਲਾਈਨ ਨੰਬਰ ਜਿਹੜਾ ਜੀ ਆਪਣਾ?
ਵੇਖੋ, ਜਿਹੜਾ ਕੰਪਲੇਂਟ ਦਾ ਹੈਗਾ 1912 ਨੰਬਰ ਆ, ਅਤੇ ਉੱਦਾਂ ਜਿਹੜੀ ਸਾਈਟ ਆ PSPCL ਖੋਲ੍ਹ ਕੇ ਉੱਤੇ ਚਲੇ ਜਾਓ। ਜੇ ਮਾਈ ਬਿੱਲ ਵੇਖਣਾ ਤਾਂ ਬਿੱਲ ਭਾਵੇਂ ਜਦੋਂ ਆਪਣਾ ਮਰਜ਼ੀ ਵੇਖ ਲਓ। ਜੇ ਕੋਈ ਕਨੈਕਸ਼ਨ ਅਪਲਾਈ ਕਰਨਾ, ਉੱਥੇ ਲਿਖਿਆ ਜਾਂਦਾ ਨਿਊ ਕਨੈਕਸ਼ਨ। ਜੇ ਕਿਸੇ ਦੀ ਕੰਪਲੇਂਟ, ਉੱਥੇ ਲਿਖਿਆ ਜਾਂਦਾ ਕੰਪਲੇਂਟ। ਜਿੱਦਾਂ ਮਰਜ਼ੀ ਖਪਤਕਾਰ ਲਈ ਬਹੁਤ ਫੈਸਿਲਿਟੀਆਂ ਸਰਕਾਰ ਨੇ ਦਿੱਤੀਆਂ ਨੇ ਜੀ। ਹੁਣ ਜਦੋਂ ਮਰਜ਼ੀ ਖਪਤਕਾਰ ਆਪਣੇ ਫੋਨ ਤੋਂ ਸਾਰਾ ਆਪਣਾ ਘਰ ਬੈਠੇ ਹੀ ਸਿਸਟਮ ਚਲਾ ਸਕਦਾ ਹੈ। ਅਤੇ ਬਾਕੀ ਇਲਾਕੇ 'ਚ ਅਸੀਂ ਹਮੇਸ਼ਾ ਹੀ ਰਿਣੀ ਹਾਂ, ਸਾਡੇ ਖਪਤਕਾਰ ਸਾਰੇ ਬਹੁਤ ਵਧੀਆ ਨੇ। ਬਸ ਉਹੀਓ ਜਿਹੜਾ ਕੋਈ ਚੋਰੀ ਕਰਦੇ ਇੱਕ ਦੋ, ਉਹਨਾਂ ਨੂੰ ਮੈਂ ਬੇਨਤੀ ਕਰਦਾ ਵੀ ਇਹੋ ਜਿਹਾ ਕੰਮ ਨਾ ਕਰਨ। ਸਰਕਾਰ ਵੱਲੋਂ ਬੜੇ ਵਧੀਆ 300 ਯੂਨਿਟਾਂ ਦੀ ਮਾਫੀ ਦਿੱਤੀ ਗਈ ਆ, ਉਹਦੇ 'ਚ ਬਿੱਲ ਆ ਹੀ ਨਹੀਂ ਸਕਦਾ ਜੀ, ਜੋ ਇਮਾਨਦਾਰੀ ਨਾਲ ਬੱਤੀ ਯੂਜ਼ ਕਰਨ।
ਠੀਕ।
ਅਤੇ ਚਲੋ ਹੋਰ ਸੇਵਾ 'ਚ ਹਾਜ਼ਰ ਹਾਂ ਜੀ, ਜਦੋਂ ਮਰਜ਼ੀ ਫੋਨ ਕਰਨ। ਸਾਡੇ 24 ਘੰਟੇ JE ਸਾਹਿਬਾਨ ਦੇ ਵੀ ਸਾਰਿਆਂ ਦੇ ਪਬਲਿਕ ਨੂੰ ਨੰਬਰ ਦਿੱਤੇ ਹੋਏ ਆ, ਅਤੇ ਜਦੋਂ ਮਰਜ਼ੀ ਫੋਨ ਕਰਨ ਸਾਰੇ JE ਵੀ ਚੁੱਕਦੇ ਆ, ਅਸੀਂ ਵੀ ਚੁੱਕੀਦਾ, ਸਾਰਾ ਸਾਡਾ ਸਟਾਫ ਵੀ ਚੁੱਕਦਾ। 24 ਘੰਟੇ ਸਾਡਾ ਸਟਾਫ ਡਿਊਟੀ 'ਤੇ ਹਾਜ਼ਰ ਆ। 1912 'ਤੇ ਕੰਪਲੇਂਟ ਲਿਖਾਓ, ਕਿਧਰੇ ਜਾਣ ਦੀ ਲੋੜ ਨਹੀਂ। ਜੇ 1912 'ਤੇ ਕੋਈ ਬਿਜ਼ੀ ਆ ਨੰਬਰ ਤੇ 9646101912 'ਤੇ ਇੱਕ ਮਿਸ ਕਾਲ ਮਾਰਨੀ ਆਪਣੇ ਫੋਨ ਤੋਂ, ਉੱਥੇ ਆਟੋਮੈਟਿਕ ਕੰਪਲੇਂਟ ਦਰਜ ਹੋ ਜਾਂਦੀ ਹੈ।
ਇਹ ਕਿੱਥੇ ਦਫ਼ਤਰ ਸਰ ਆਪਣਾ ਜੀ, ਇੱਥੇ ਪੈਂਦਾ ਐਡਰੈਸ?
ਐਡਰੈਸ ਸਰ ਸਾਡੇ ਦਫ਼ਤਰ ਦਾ ਹਕੀਮਾਂ ਗੇਟ ਜੀ, ਹਕੀਮਾਂ ਗੇਟ ਥਾਣੇ ਦੇ ਲਾਗੇ ਸਾਡਾ ਦਫ਼ਤਰ ਆ ਜੀ, ਹਕੀਮਾਂ ਗੇਟ ਸਬ ਡਿਵੀਜ਼ਨ ਟੈਕਨੀਕਲ।
ਠੀਕ।
ਜਿਹੜਾ ਤੁਹਾਨੂੰ ਏਰੀਆ ਬੋਲਿਆ, ਸਾਰਾ ਏਰੀਆ ਹੀ ਫੀਡ ਕਰਦੇ ਆ ਜੀ ਇਹਨੂੰ ਸਪਲਾਈ। ਅਤੇ ਇੱਥੇ ਨਾਲ ਹੀ ਸਾਡਾ 132 KV ਹਕੀਮਾਂ ਗੇਟ ਸਬ ਸਟੇਸ਼ਨ ਆ, ਜਿੱਥੋਂ ਸਾਰੇ ਬੱਤੀ ਜਾ ਰਹੀ ਆ, ਅਤੇ ਬੜਾ ਵਧੀਆ ਸਿਸਟਮ ਚੱਲ ਰਿਹਾ ਜੀ। ਬਾਕੀ ਪਬਲਿਕ ਨੂੰ ਕੋਈ ਮੁਸ਼ਕਲ ਨਹੀਂ ਆਉਣ ਦਿੱਤੀ ਜਾਊਗੀ। ਅੱਛਾ ਸਰ, ਮੈਂ ਇੱਕ ਨਾ ਹੋਰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇੱਕ ਤਾਂ ਪਹਿਲਾਂ ਤੁਹਾਡਾ ਧੰਨਵਾਦ ਬਹੁਤ ਬਹੁਤ, ਅਤੇ ਇੱਕ ਮੈਂ ਬੇਨਤੀ ਕਰਨੀ ਚਾਹੁੰਦਾ ਵਾਂ ਵੀ ਸਰਕਾਰ ਵੱਲੋਂ ਸਾਨੂੰ ਵਾਧੂ ਟਰਾਂਸਫਾਰਮਰ ਦਿੱਤੇ ਜਾ ਰਹੇ ਆ ਵੀ ਇਲਾਕੇ 'ਚ ਲਾ ਕੇ ਲਾਓ ਜਿੱਥੇ ਮੁਸ਼ਕਲ ਹੈਗੀ ਆ। ਪਰ ਸਰ ਮੁਸ਼ਕਿਲ ਇਹ ਆਉਂਦੀ ਆ, ਤੁਸੀਂ ਤੁਹਾਡੇ ਚੈਨਲ ਰਾਹੀਂ ਮੈਂ ਲੋਕਾਂ ਨੂੰ ਬੇਨਤੀ ਕਰਦਾ ਵਾਂ, ਵੇਖੋ ਬੱਤੀ ਆਉਣੀ ਟਰਾਂਸਫਾਰਮਰ ਦੇ ਰਾਹੀਂ, ਅਤੇ ਜਿੱਥੇ ਵੀ ਟਰਾਂਸਫਾਰਮਰ ਲਾਉਣ ਜਾਂਦੇ ਆ, ਪਬਲਿਕ ਜਿਹੜੀ ਜਗ੍ਹਾ ਨਹੀਂ ਦਿੰਦੀ। ਕੋਈ ਕਹਿੰਦਾ ਇੱਥੇ ਨਾ ਲਾਓ, ਇੱਥੇ ਨਾ ਲਾਓ, ਇੱਥੇ ਨਾ ਲਾਓ, ਅਤੇ ਲਾਉਣਾ ਕਿੱਥੇ ਫਿਰ? ਲੋਕਾਂ ਦਾ ਸੁਧਾਰ ਕਿੱਦਾਂ ਹੋਏਗਾ? ਤੁਸੀਂ ਵੀ ਆਪਣੇ ਪੱਧਰ 'ਤੇ ਜੋ ਲੋਕਾਂ 'ਚ ਜਾਂਦੇ ਜੇ, ਉਹਨਾਂ ਨੂੰ ਜਾਗਰੂਕ ਕਰੋ ਵੀ ਕਿਧਰੇ ਕੋਈ ਪਾਰਕ ਲਾਗੇ ਕੋਈ ਰਲ ਮਿਲ ਕੇ ਸਾਰੇ ਕਿਧਰੇ ਕੋਈ ਜਗ੍ਹਾ ਦਿਓ। ਸਾਨੂੰ ਇਸ ਗੱਲ ਦੀ ਬਹੁਤ ਮੁਸ਼ਕਲ ਆਉਂਦੀ ਹੈ।
ਟਰਾਂਸਫਾਰਮ ਲੱਗੇਗਾ ਫਿਰ ਹੀ ਮੁਸ਼ਕਲ ਹੱਲ ਹੋਏਗੀ।
ਬਿਲਕੁਲ ਹੋਏਗੀ ਸਰ, ਬਿਲਕੁਲ ਫੇਰ ਹੀ ਹੋਏਗੀ ਨਾ। ਇਹ ਤਾਂ ਪਬਲਿਕ ਨੂੰ ਸੋਚਣਾ ਚਾਹੀਦਾ। ਵੇਖੋ, ਇੱਕ 100 ਦਾ ਟਰਾਂਸਫਾਰਮਰ ਆ, ਹੁਣ ਆਪਾਂ 300 ਦਾ ਕਰਨਾ।
ਇੱਦਾਂ ਲਾਈਟ ਦੀ ਪ੍ਰੋਬਲਮ ਆਉਂਦੀ ਰਹੇਗੀ ਫਿਰ ਇਲਾਕੇ ਲੋਕ।
ਬਿਲਕੁਲ ਆ ਰਹੀ ਆ ਸਰ, ਬਹੁਤ ਆ ਰਹੀ ਆ। ਲੋਕ ਪਬਲਿਕ ਟਰਾਂਸਫਾਰਮਰ ਨਹੀਂ ਲਾਉਣ ਦਿੰਦੀ। ਮੈਂ ਤੁਹਾਡੇ ਚੈਨਲ ਦੇ ਰਾਹੀਂ ਬੇਨਤੀ ਕਰਦਾ ਵਾਂ ਕਿ ਜਿਹਨੂੰ ਜਿਹਨੂੰ ਵੀ ਇਲਾਕੇ 'ਚ ਮੁਸ਼ਕਲ ਆ, ਸਾਨੂੰ ਆ ਕੇ ਦੱਸੋ। ਇਹ ਜਿਹੜੇ ਜਿੱਥੋਂ ਸਾਨੂੰ ਪਤਾ ਸੀ ਉੱਥੇ ਵੀ ਜਾਂਦੇ ਆ ਤੇ ਲੋਕ ਕਹਿੰਦੇ ਨਾ ਲਾਓ ਜੀ, ਨਾ ਲਾਓ। ਤੇ ਗਰਮੀਆਂ 'ਚ ਫਿਰ ਜਦੋਂ ਲੋਡ ਨਹੀਂ ਚੱਲਦਾ, ਕੇਬਲਾਂ ਸੜਦੀਆਂ ਨੇ, ਤੇ ਫਿਰ ਉਹਦੀ ਕੰਪਲੇਂਟ ਆਉਂਦੀ ਆ ਜੀ। ਫਿਰ ਉਹਨੂੰ ਕਹੀਦਾ ਵੀ ਵੇਖੋ, ਤੁਹਾਡੇ ਕੋਲ ਅਸੀਂ ਟਰਾਂਸਫਾਰਮਰ ਲਾਉਣ ਆਏ ਆ ਤੇ ਤੁਸੀਂ ਸਾਨੂੰ ਲਾਉਣ ਦਿਓ।
ਤੇ ਇਸ ਲਈ ਤੁਹਾਡੇ ਚੈਨਲ ਦੇ ਰਾਹੀਂ ਮੈਂ ਬੇਨਤੀ ਕਰਦਾ ਪਬਲਿਕ ਨੂੰ ਤੇ ਕਿਰਪਾ ਕਰਕੇ ਜਦੋਂ ਵੀ ਸਾਡੇ ਮੁਲਾਜ਼ਮ ਕੋਈ ਜਾਂਦੇ ਕਿ ਜਿੱਥੇ ਵੀ ਟਰਾਂਸਫਾਰਮਰ ਲਾਉਣਾ ਜਾਂ ਪਬਲਿਕ ਵੀ ਜਿੱਥੇ ਚਾਹੁੰਦੀ ਲਵਾਉਣਾ ਚਾਹੁੰਦੀ ਆ ਤੇ ਸਾਨੂੰ ਬੇਨਤੀ ਪੱਤਰ ਦੇਵੇ, ਅਸੀਂ ਉੱਥੇ ਲਾਵਾਂਗੇ। ਜਿੱਥੇ ਜਿੱਥੇ ਸਾਨੂੰ ਪਤਾ ਵਾ ਵੀ ਲੋਡ ਦੀ ਇੱਥੇ ਲੋਡ ਆ, ਅਸੀਂ ਉੱਥੇ ਲਾ ਰਹੇ ਹਾਂ ਜੀ। ਸਾਨੂੰ ਵਾਧੂ ਟਰਾਂਸਫਾਰਮਰ ਅਸੀਂ ਲਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਸਾਨੂੰ ਵਾਧੂ ਟਰਾਂਸਫਾਰਮਰ ਆਏ ਆ। ਤਾਂ ਜਿੱਦਾਂ ਦੱਸਿਆ ਸੀ ਸਾਡੇ ਡਿਪਟੀ ਚੀਫ ਸਰ ਖਹਿਰਾ ਸਾਹਿਬ ਵੱਲੋਂ ਦਿਸ਼ਾ ਨਿਰਦੇਸ਼ ਨੇ ਵੀ ਜਿੱਦਾਂ ਗਰਮੀ 'ਚ ਪਿਛਲੀ ਵਾਰੀ ਮੁਸ਼ਕਲ ਆਈ, ਐਤਕੀ ਕੋਈ ਮੁਸ਼ਕਲ ਨਾ ਆਵੇ। ਤੇ ਧਨੰਵਾਦ ਮੈਂ ਤੁਹਾਡਾ ਕਰਦਾ ਵਾਂ ਬਹੁਤ ਬਹੁਤ ਜੀ।
ਠੀਕ ਹੈ, thank you.